ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਪਾਤੜਾਂ ਦੀਆਂ। ਇੱਥੇ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈਗੀ ਆ। ਅਸੀਂ ਇੱਕ ਘਰ ਮੌਜੂਦ ਹਾਂ ਔਰ ਇੱਥੇ ਅੱਜ ਪਰਿਵਾਰ ਦੇ ਚਿਹਰੇ ਤੇ ਵੀ ਬਹੁਤ ਵੱਡੀ ਖੁਸ਼ੀ ਜਿਹੜੀ ਦੇਖਣ ਨੂੰ ਨਜ਼ਰ ਆ ਰਹੀ ਹੈ ਸਾਨੂੰ। ਇਕੱਲੇ ਇਕੱਲੇ ਨਾਲ ਤੁਹਾਨੂੰ ਮਿਲਾਵਾਂਗੇ ਵੀ। ਗੱਲ ਬਹੁਤ ਵੱਡੀ ਹੈ ਕਿਉਂਕਿ ਅੱਜ ਸਾਡੇ ਪਾਤੜਾਂ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਇਸ ਧੀ ਨੇ, ਸਾਡੀ ਭੈਣ ਨੇ ਸਾਡੇ ਇੱਕ ਪੂਰੇ ਪਾਤੜਾਂ ਦਾ ਕਿ ਨਾਂ ਰੋਸ਼ਨ ਕੀਤਾ ਆ। ਬਹੁਤ ਵੱਡੀ ਪੋਸਟ ਤੇ ਅੱਜ ਇਹਨਾਂ ਨੂੰ ਜਿਹੜੀ ਹੈ ਕਿ ਖੁਸ਼ੀ ਮਿਲੀ ਹੈ। ਇਹ ਜਾਣੀ ਕਿ ਜੱਜ ਬਣ ਕੇ ਅੱਜ ਜਿਹੜੇ ਨੇ ਘਰ ਆਏ ਨੇ ਔਰ ਜਲਦੀ ਇਹਨਾਂ ਦੀ ਜਿਹੜੀ ਹੈ ਪੋਸਟਿੰਗ ਉਹ ਵੀ ਹੋਣ ਵਾਲੀ ਹੈ, ਹਨਾ। ਪਾਤੜਾਂ ਦੇ ਰਹਿਣ ਵਾਲੇ ਨੇ। ਆਪਾਂ ਸਾਰੀ ਇਹਨਾਂ ਦੀ ਜਾਣਕਾਰੀ ਲੈਣੀ ਕਿਉਂਕਿ ਇੱਕ ਬਹੁਤ ਵੱਡਾ ਸਟਰਗਲ ਹੈ, ਬੜੀ ਵੱਡੀ ਮਿਹਨਤ ਹੈ। ਕਿੱਦਾਂ ਕਿੱਦਾਂ ਇਹਨਾਂ ਨੇ ਕੀਤੀ, ਹਨਾ, ਕਿੱਥੋਂ ਇਹਨਾਂ ਨੇ ਸਟੱਡੀ ਹਾਸਲ ਕੀਤੀ ਔਰ ਕਿਵੇਂ ਇਹਨਾਂ ਨੂੰ ਇਹ ਸ਼ੌਂਕ ਸੀ ਜਾਂ ਏਮ ਸੀ। ਅਸੀਂ ਸਾਰੀਆਂ ਜਿਹੜੀਆਂ ਨੇ ਗੱਲਾਂ ਇਹਨਾਂ ਨਾਲ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਰਾਜੇ।
ਸਤਿ ਸ਼੍ਰੀ ਅਕਾਲ ਜੀ।
ਆ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ। ਅੱਜ ਤੁਸੀਂ ਜੱਜ ਬਣ ਕੇ ਜਿਹੜੇ ਪਾਤੜਾਂ ਦੇ ਵਿੱਚ ਆਏ ਹੋ ਤੇ ਸਾਡੇ ਚ- ਜਿਹੜਾ ਏਰੀਆ ਦਾ ਵੀ ਨਾਂ ਰੋਸ਼ਨ ਕੀਤਾ ਆ।
Thank you so much.
ਅ, ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਅੱਜ ਅ, ਇੱਕ ਖੁਸ਼ੀ ਜਿਹੜੀ ਹੈ ਅਲੱਗ ਹੀ ਚਿਹਰੇ ਤੇ ਫੀਲ ਹੋ ਰਹੀ ਹੋਣੀ?
ਹਾਂਜੀ ਹਾਂਜੀ, ਖੁਸ਼ੀ ਤਾਂ ਦੇਖੋ ਹੈ ਹੀ ਗਈ ਹੈ, ਪੂਰੀ ਫੈਮਿਲੀ ਦੇ ਵਿੱਚ ਬਹੁਤ ਜ਼ਿਆਦਾ ਸਾਰੇ ਖੁਸ਼ ਨੇ।
ਔਰ ਅ, ਇਹ ਇਹ ਜਿਹੜਾ ਤੁਹਾਡਾ ਸਟਰਗਲ ਸੀ, ਤੁਹਾਡਾ ਇਹ ਕਿਵੇਂ ਕੀਤਾ, ਕਦੋਂ ਤੁਹਾਡਾ ਦਿਲ 'ਚ ਕੋਈ ਏਮ ਸੀ ਫਸਟ ਤੋਂ ਦਿਨ ਤੋਂ ਲੈ ਕੇ ਵੀ ਤੁਸੀਂ ਜੱਜ ਬਣਨਾ ਹੈ, ਜਾਂ ਕਿਵੇਂ ਦਿਲ ਦੇ ਵਿੱਚ ਆਇਆ? ਸਾਡੇ ਦਰਸ਼ਕਾਂ ਨੂੰ ਜਿਹੜੀ ਹੈ ਅ, ਪੂਰੀ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਦਿਓ।
ਹਾਂਜੀ, ਮੈਂ ਨਾ ਐਕਚੁਅਲੀ ਟਵੈਲਥ ਦੇ ਵਿੱਚ ਕਮਰਸ ਲਿੱਤੀ ਸੀਗੀ ਤੇ ਮੈंने ਸੋਚਿਆ ਸੀ ਮੈਂ ਸੀਏ ਕਰਨੀ ਹੈ, ਬਟ ਮੇਰੇ ਫੁੱਫਾ ਜੀ ਨੇ ਮੈਨੂੰ ਕਿਹਾ ਕਿ ਨਹੀਂ ਪੁੱਤ, ਤੂੰ ਜੱਜ ਬਣ, ਤੇਰੇ 'ਚ ਕੈਪੇਬਿਲਿਟੀ ਹੈ ਕਿ ਤੂੰ ਕੁਝ ਸੁਸਾਇਟੀ ਲਈ ਵੀ ਅੱਛਾ ਕਰੇ ਤੇ ਤੇ ਤੂੰ ਉਨੀ ਕੁ ਕਾਬਿਲ ਹੈਗੀ ਹੈ। ਤਾਂ ਉਹਨਾਂ ਨੇ ਮੈਨੂੰ ਲਾਅ ਵੱਲ ਉਹਨਾਂ ਦੇ ਮੇਰਾ ਰੁਖ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਹੀ ਮੈਨੂੰ ਮੇਰੇ ਕਾਲਜ ਬਾਰੇ ਦੱਸਿਆ ਕਿ ਇੱਕ ਐਵੇਂ ਦਾ ਕਾਲਜ ਹੈ, ਤੂੰ ਇੱਥੇ ਐਡਮਿਸ਼ਨ ਲੈ। ਤੇ ਉਸ ਤੋਂ ਬਾਅਦ ਜਿਵੇਂ ਹੀ ਲਾਅ ਦੇ ਵਿੱਚ ਮੈਂ ਆਈ ਤਾਂ ਆਬਵੀਅਸਲੀ ਲਾਅ ਪੜ੍ਹ ਕੇ ਮੇਰਾ ਬਹੁਤ ਇੰਟਰਸਟ ਬਣਿਆ ਉਸ ਦੇ ਵਿੱਚ ਤੇ ਫਿਰ ਮੈंने ਆਪਣੇ ਮਨ ਦੇ ਵਿੱਚ ਠਾਣ ਲਿਆ ਕਿ ਹਾਂਜੀ, ਮੈंने ਤਾਂ ਮਤਲਬ ਜੁਡੀਸ਼ੀਅਲ ਆਫੀਸਰ ਹੀ ਬਣਨਾ ਹੈ। ਤੇ ਥੈਂਕਫੁਲੀ ਟਵੰਟੀ ਟਵੰਟੀ ਫੋਰ ਦੇ ਵਿੱਚ ਜਦੋਂ ਮੇਰੀ ਲਾਅ ਕੰਪਲੀਟ ਹੋਈ, ਦਸੰਬਰ ਦੇ ਵਿੱਚ ਹੀ ਹਿਮਾਚਲ ਪ੍ਰਦੇਸ਼ ਦੀ ਨੋਟੀਫਿਕੇਸ਼ਨ ਆ ਗਈ ਜੁਡੀਸ਼ੀਅਲ ਆਫੀਸਰ ਦੀ ਤੇ ਮੈंने ਫਾਰਮ ਭਰਿਆ। Then ਉਸ ਤੋਂ ਬਾਅਦ ਮੇਰਾ ਮਾਰਚ ਦੇ ਵਿੱਚ ਜਿਵੇਂ ਐਗਜ਼ਾਮ ਹੋਇਆ ਪ੍ਰੀਲਿਮਿਨਰੀ ਤੇ ਗੋਡ ਦੀ ਗ੍ਰੇਸ ਦੇ ਨਾਲ ਉਹ ਵੀ ਕਲੀਅਰ ਹੋ ਗਿਆ। ਫਿਰ ਮੇਰਾ ਮੇਨਸ ਹੋਇਆ ਜੁਲਾਈ ਦੇ ਵਿੱਚ ਤੇ ਉਹ ਵੀ ਕਲੀਅਰ ਹੋਇਆ ਤੇ ਫਿਰ ਹੁਣ ਜਾ ਕੇ ਇੰਟਰਵਿਊ ਹੋਇਆ ਸੀਗਾ ਟਵੰਟੀ ਥਰਡ ਨੂੰ ਮੇਰਾ ਐਂਡ ਟਵੰਟੀ ਸਿਕਸ ਨੂੰ ਉਹਦਾ ਰਿਜ਼ਲਟ ਆ ਗਿਆ।
ਤੇ ਫਿਰ ਇਹ ਇੱਕ ਜਿਹੜੀ ਇਹ ਕੋਈ ਜੱਜ ਬਣਨਾ ਸੌਖੀ ਗੱਲ ਵੀ ਨਹੀਂ ਹੁੰਦੀ ਹੈ ਨਾ, ਬਹੁਤ ਸਟਰਗਲ, ਬਹੁਤ ਜ਼ਿਆਦਾ ਹਾਈ ਸਟੱਡੀ ਹੁੰਦੀ ਹੈ, ਕੋਈ ਨੋਰਮਲ ਗੱਲ ਤਾਂ ਹੁੰਦੀ ਨਹੀਂ। ਆਮ ਇਹ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਕੁ ਮੁਸ਼ਕਲਾਂ ਦਾ, ਕਿੰਨੀ ਕੁ ਮਿਹਨਤ ਤੁਸੀਂ ਇਹਦੇ ਵਿੱਚ ਕੀਤੀ?
ਅ, ਦੇਖੋ ਅ, ਮੁਸ਼ਕਿਲਾਂ ਤਾਂ ਆਉਂਦੀਆਂ ਹੀ ਨੇ। ਸਭ ਤੋਂ ਵੱਧ ਸਭ ਤੋਂ ਵੱਡੀ ਮੁਸ਼ਕਿਲ ਆਉਂਦੀ ਕਿ ਪੂਰਾ ਟਾਈਮ ਮੋਟੀਵੇਟਿਡ ਰਹਿਣਾ ਪੜ੍ਹਨ ਦੇ ਲਈ।
ਬਿਲਕੁਲ।
ਤੇ ਉਹਦੇ ਵਿੱਚ ਮੈਂ ਕਹੂੰਗੀ ਕਿ ਮੇਰੇ ਪੇਰੈਂਟਸ ਦਾ ਬਹੁਤ ਸਪੋਰਟ ਹੈ ਕਿ ਮੈਂ ਉਹਨਾਂ ਨੂੰ ਦੇਖਦੀ ਸੀ ਕਿ ਉਹ ਮੇਰੇ ਲਈ ਇੰਨੀ ਮਿਹਨਤ ਕਰ ਰਹੇ ਨੇ, ਇੰਨੇ ਸੈਕਰੀਫਾਈਸਿਸ ਕਰ ਰਹੇ ਕਿ ਮੈंने ਉਹਨਾਂ ਲਈ ਉਹਨਾਂ ਦੇ ਲਈ ਕੁਝ ਬਣ ਕੇ ਦਿਖਾਉਣਾ ਹੈ। ਤੇ ਅ, ਉਸ ਤੋਂ ਬਾਅਦ ਮੈਂ ਕਹੂੰਗੀ ਕਿ ਪੜ੍ਹਾਈ ਦੇ ਵਿੱਚ ਇਹ ਹੈ ਕਿ ਮੈंने ਬਹੁਤ ਕੰਸਿਸਟੈਂਸੀ ਰੱਖੀ ਹੈ ਆਪਣੀ, ਕਿ ਮੈਨੂੰ ਇਹ ਹੁੰਦਾ ਸੀ ਮੇਰਾ ਕੋਈ ਵੀ ਡੇ ਐਵੇਂ ਨਾ ਜਾਵੇ ਕਿ ਮੈਂ ਆਪਣੀ ਸਟੱਡੀ ਮਿਸ ਕਰਾਂ। ਤੇ ਮੇਰਾ ਇਹ ਨਹੀਂ ਹੈ ਕਿ ਹਾਂਜੀ ਮੈਂ ਮੈਂ ਉਹੀ ਕਹਾਂ ਕਿ ਮੈਂ ਪੰਦਰਾਂ ਸੋਲਾਂ ਘੰਟੇ ਰੋਜ਼ ਪੜ੍ਹਦੀ ਸੀ, ਨਹੀਂ, ਮੈਂ ਅੱਠ ਤੋਂ ਦਸ ਘੰਟੇ ਪੜ੍ਹਦੀ ਸੀ ਆਪਣਾ, ਪਰ ਬਹੁਤ ਕੰਸਿਸਟੈਂਸੀ ਦੇ ਨਾਲ ਪੜ੍ਹਦੀ ਸੀ।
ਠੀਕ ਹੈ। ਤੇ ਔਰ ਜੇ ਗੱਲ ਕੀਤੀ ਜਾਵੇ ਜਿਹੜੇ ਤੁਹਾਡੇ ਨਾਲ ਸੀ, ਹਨਾ, ਕਿੰਨੇ ਕੁ ਸਟੂਡੈਂਟ ਸੀ ਜਿਹੜੇ ਤੁਹਾਡੇ ਨਾਲ ਸੀ, ਬੈਚ ਦੇ ਵਿੱਚ ਸੀ, ਔਰ ਕਿੰਨੇ ਕੁ ਸਟੂਡੈਂਟਸ ਨੇ ਪੇਪਰ ਦਿੱਤੇ ਸੀ, ਔਰ ਉਹਨਾਂ ਦੇ ਵਿੱਚੋਂ ਕਿੰਨੇ ਕੁ ਸਟੂਡੈਂਟਸ ਨੂੰ ਯਾਨੀ ਕਿ ਜਿਹੜੀ ਇਹ ਹਾਸਿਲ ਹੋਈ ਹੈ?
ਇਹ ਜਿਹੜਾ ਫੋਰਮ ਸੀਗਾ, ਇਹ ਤਾਂ ਚੌਵੀ ਹਜ਼ਾਰ ਬੱਚਿਆਂ ਨੇ ਭਰਿਆ ਸੀਗਾ, ਬਟ ਸੀਟ ਸਿਰਫ ਟਵੰਟੀ ਵਨ ਸੀਗੀਆਂ ਇਹਦੇ ਵਿੱਚ। Then mains ਦੇ ਵਿੱਚ ਚਾਰ ਸੌ ਦੇ ਅਰਾਊਂਡ ਬੱਚਿਆਂ ਨੇ ਕਲੀਅਰ ਕੀਤਾ ਸੀ, ਜਿਸ 'ਚੋਂ ਕਿ ਸਿਕਸਟੀ ਥ੍ਰੀ ਸਟੂਡੈਂਟਸ ਨੇ ਇਹਦੇ ਇੰਟਰਵਿਊ ਲਈ ਕਲੀਅਰ ਕੀਤਾ, ਜਿਸ 'ਚੋਂ ਕਿ ਅਨਰਿਜ਼ਰਵਡ ਕੈਟੇਗਰੀ ਥਰਟੀ ਥ੍ਰੀ ਸੀਗੀ।
ਹੂੰ ਵੱਡੀ ਗੱਲ ਇਹਦੇ ਵਿੱਚ ਮੈਂ ਆਪਣੇ ਦਰਸ਼ਕਾਂ ਨੂੰ ਇੱਕ ਹੋਰ ਦੱਸਣਾ ਚਾਹੁੰਦਾ, ਤੁਸੀਂ ਆਪਣੀ ਏਜ ਵੀ ਤੁਸੀਂ ਆਪ ਹੀ ਦੱਸੋ।
ਅਤੇ ਮੇਰੀ ਏਜ ਟਵੰਟੀ ਥ੍ਰੀ ਇਅਰਸ ਹੈ।
ਇਹ ਇੱਕ ਤੇਈ ਥ੍ਰੀ ਏਜ ਦੀ ਹੈਗੀ ਹੈ ਸਾਡੀ ਇਹ ਭੈਣ ਜਿਹੜੀ ਪਾਤੜਾਂ ਤੋਂ ਹੈ, ਔਰ ਅੱਜ ਇਹਨਾਂ ਨੇ ਵੱਲੋਂ ਬਹੁਤ ਵੱਡਾ ਜਿਹੜਾ ਮੁਕਾਮ ਹਾਸਲ ਕਰ ਲਿੱਤਾ ਗਿਆ। ਹਿਮਾਚਲ ਦੇ ਵਿੱਚ ਇਹਨਾਂ ਨੂੰ ਜੱਜ ਦੀ ਜਿਹੜੀ ਪੋਸਟ ਹੈ ਉਹ ਇਹਨਾਂ ਨੂੰ ਮਿਲ ਚੁੱਕੀ ਹੈ, ਹਨਾ। ਤੇ ਤੁਹਾਨੂੰ ਪੇਰੈਂਟਸ ਦੇ ਹੁਣ ਖੁਸ਼ੀ ਕਿੰਨੀ ਕੁ ਜਦੋਂ ਤੁਹਾਨੂੰ ਪਤਾ ਲੱਗਾ, ਹਨਾ, ਘਰ ਦੇ ਵਿੱਚ ਕੀ ਮਾਹੌਲ ਕੀ ਬਣਿਆ ਸੀ?
ਮੈਂ ਆਪਣੇ ਪਾਪਾ ਕੋਲ ਹੀ ਬੈਠੀ ਸੀਗੀ ਜਦੋਂ ਮੈंने ਆਪਣਾ ਰਿਜ਼ਲਟ ਚੈੱਕ ਕੀਤਾ ਅਤੇ ਇੱਕਦਮ ਮੈंने ਕਿਹਾ, ਪਾਪਾ ਹੋ ਗਿਆ।
ਹੂੰ ਹੂੰ
ਅਤੇ ਪਾਪਾ ਕਹਿੰਦੇ ਕਿ ਤੂੰ ਪੱਕਾ ਸ਼ੋਰ ਹੈ? ਮੈंने ਕਿਹਾ ਹਾਂਜੀ। ਅਸੀਂ ਮਤਲਬ ਇੱਕਦਮ ਮੰਮਾ ਨੂੰ ਬੁਲਾਇਆ, ਫਿਰ ਦਾਦੀ ਮੰਮਾ ਨੂੰ ਦੱਸਿਆ ਅਤੇ ਫਿਰ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕਾਲ ਮੈਂ ਆਪਣੇ ਫੂਫਾ ਜੀ ਨੂੰ ਕੀਤਾ।
ਹੂੰ
ਉਹ ਮੈਨੂੰ ਥੋੜ੍ਹੀ ਦੇਰ ਪਹਿਲਾਂ ਪੁੱਛ ਕੇ ਵੀ ਹਟੇ ਸੀਗੇ, ਬੇਟਾ ਰਿਜ਼ਲਟ ਆਇਆ ਨਹੀਂ ਹਜੇ।
ਹੂੰ
ਅਤੇ ਫਿਰ ਮੈंने ਉਹਨਾਂ ਨੂੰ ਕਿਹਾ ਕਿ ਫੂਫਾ ਜੀ, ਤੁਹਾਡੀ ਧੀ ਜੱਜ ਬਣ ਗਈ।
ਹੂੰ
ਅਤੇ ਉਸ ਤੋਂ ਬਾਅਦ ਤਾਂ ਮਤਲਬ ਬਹੁਤ ਓਵਰਵੈਲਮਿੰਗ ਸਿਚੁਏਸ਼ਨ ਹੋ ਗਈ ਕਿ ਸਭ ਦੇ ਕਾਲਸ ਆਉਣ ਲੱਗ ਗਏ।
ਹੂੰ ਯਾਨੀ ਕਿ ਵਧਾਈਆਂ ਮਿਲਣੀਆਂ ਸ਼ੁਰੂ ਹੋ ਗਈਆਂ।
ਹਾਂਜੀ। ਹਾਂਜੀ, ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹੂੰਗੀ ਕਿ ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈ, ਅਵੇਅਰਨੈਸ ਬਹੁਤ ਇੰਪੋਰਟੈਂਟ ਹੈ।
ਹੂੰ
ਅਤੇ ਮੈंने ਕਦੇ ਵੀ ਐਵੇਂ ਸਟਰੈਸ ਲੈ ਕੇ ਪੜ੍ਹਾਈ ਨਹੀਂ ਕੀਤੀ। ਮੈंने ਬਹੁਤ ਖੁਸ਼ੀ ਖੁਸ਼ੀ ਨਾਲ ਪੜ੍ਹਾਈ ਕੀਤੀ ਹੈ, ਹਮੇਸ਼ਾ ਪੂਰੇ ਮਨ ਨਾਲ ਮੈंने ਪੜ੍ਹਾਈ ਕੀਤੀ ਹੈ।
ਹੂੰ
ਜਦੋਂ ਮੈਨੂੰ ਸਟਰੈਸ ਹੁੰਦਾ ਸੀ, ਉਦੋਂ ਮੈਂ ਸੋਚਦੀ ਸੀ ਕਿ ਨਹੀਂ, ਮੈਂ ਆਪਣੀ ਖੁਸ਼ੀ ਲਈ ਪੜ੍ਹ ਰਹੀ ਹਾਂ, ਤਾਂ ਮੈਂ ਹਮੇਸ਼ਾ ਖੁਸ਼ ਹੋ ਕੇ ਪੜ੍ਹਾਈ ਕੀਤੀ ਹੈ। ਤਾਂ ਮੈਂ ਇਹੀ ਕਹੂੰਗੀ ਸਭ ਨੂੰ ਕਿ ਹਮੇਸ਼ਾ ਜਦੋਂ ਵੀ ਤੁਸੀਂ ਪੜ੍ਹਨਾ, ਤੁਸੀਂ ਪੂਰੇ ਮਨ ਨਾਲ ਪੜ੍ਹੋ। ਸਿਰਫ ਇਹ ਨਹੀਂ ਕਿ ਅਸੀਂ ਨੰਬਰ ਲੈਣੇ ਨੇ ਜਾਂ ਕੁਛ, ਤੁਸੀਂ ਇੱਕ ਨੌਲੇਜ ਗੇਨ ਕਰਨ ਲਈ ਪੜ੍ਹ ਰਹੇ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਹੀ ਪੜ੍ਹੋ।
ਇਹਨਾਂ ਦੇ ਫਾਦਰ ਸਾਹਿਬ ਨੇ, ਉਹ ਵੀ ਸਾਡੇ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਜਿਹੜੀ ਖੁਸ਼ੀ ਹੈ ਜਦੋਂ ਪਤਾ ਲੱਗਿਆ ਤਾਂ ਉਹਨਾਂ ਦੀ ਜਿਹੜੀ ਫੀਲਿੰਗ ਹੈ ਉਹ ਇੱਕ ਅਲੱਗ ਹੁੰਦੀ ਹੈ, ਕਿਉਂਕਿ ਮਾਂ ਪਿਓ ਤੇ ਸਭ ਤੋਂ ਜ਼ਿਆਦਾ ਜਿਹੜੇ ਜਦੋਂ ਉਹਨਾਂ ਦਾ ਬੱਚਾ ਕੋਈ ਤਰੱਕੀ ਕਰਦਾ ਹੈ ਨਾ, ਤਾਂ ਸਭ ਤੋਂ ਵੱਡੀ ਜਿਹੜੀ ਹੁੰਦੀ ਹੈ ਚਾਅ ਜਿਹੜੀ ਮਾਂ ਪਿਓ ਨੂੰ ਉਦੋਂ ਖੁਸ਼ੀ ਮਿਲਦੀ ਹੈ ਜਦੋਂ ਉਹਨਾਂ ਦਾ ਕੋਈ ਬੱਚਾ ਕਿਸੇ ਵਧੀਆ ਮੁਕਾਮ ਦੇ ਉੱਤੇ ਚਲਾ ਜਾਏ। ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਸਰਜੀਵਨ ਕੁਮਾਰ, ਵੈਸੇ ਹੈਪੀ ਸਰਪੰਚ ਕਹਿੰਦੇ ਨੇ ਮੈਨੂੰ। ਅਸੀਂ ਇੱਥੇ ਇਕੱਠੇ ਬੈਠੇ ਸੀ ਜਦੋਂ ਬੇਟੀ ਨੇ ਰਿਜ਼ਲਟ ਦੇਖਿਆ, ਮਤਲਬ ਇਹ ਕਹਿੰਦੀ ਪਾਪਾ ਹੋ ਗਿਆ, ਬੜੀ ਖੁਸ਼ੀ ਹੋਈ।
ਹਾਂ ਹੂੰ ਕੀ ਮਨ ਦੇ ਬਿਆਨ ਨਹੀਂ ਕਰ ਸਕਦੇ, ਹਨਾ।
ਮਤਲਬ ਦੱਸ ਬਿਆਨ ਨਹੀਂ ਕਰ ਸਕਦੇ। ਹਾਂਜੀ ਹਾਂ,
ਤੇ ਮਾਣ ਸੀ ਪਹਿਲਾਂ, ਤੁਹਾਨੂੰ ਪਤਾ ਸੀ ਵੀ ਇਹ ਇੱਥੇ ਤੱਕ ਪਹੁੰਚਣਗੇ?
ਇਹ ਤਾਂ ਪਤਾ ਸੀ ਪਹੁੰਚੂਗੀ, ਪਰ ਇੰਨੀ ਜਲਦੀ ਪਹੁੰਚੂਗੀ ਇਹ ਨਹੀਂ ਪਤਾ ਸੀ ਵੀ ਇੱਕ ਤੇਈ ਸਾਲ ਦੀ ਉਮਰ 'ਚ ਜੱਜ ਬਣਨਾ ਬਹੁਤ ਵੱਡੀ ਅਚੀਵਮੈਂਟ ਆ ਸਾਡੇ ਵਾਸਤੇ ਵੀ, ਪਰਿਵਾਰ ਵਾਸਤੇ ਵੀ, ਬੱਚੇ ਵਾਸਤੇ ਵੀ।
ਹਾਂ ਹੂੰ ਕਿਉਂਕਿ ਹਾਲੇ ਏਜ ਵੀ ਕੋਈ ਜ਼ਿਆਦਾ ਨਹੀਂ। ਹਾਂ ਹੂੰ ਤੇ ਹੋਰ ਕੀ ਕਹਿਣਾ ਚਾਹੋਗੇ ਆਪਣੇ ਹੋਰ ਜਿਹੜੇ ਜਵਾਕ ਨੇ, ਹੋਰ ਪੇਰੈਂਟਸ ਨੇ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਪੇਰੈਂਟਸ ਨੂੰ ਕਹਿਣਾ ਬੱਚੇ ਨੂੰ ਪੜ੍ਹਾਓ ਜਿੰਨਾ ਵੱਧ ਤੋਂ ਵੱਧ ਹੋ ਸਕਦਾ, ਠੀਕ ਆ।
ਹੂੰ
ਅਤੇ ਬੱਚਿਆਂ ਵਾਸਤੇ ਵੀ ਇਹ ਆ ਵੀ ਪੜ੍ਹੋ ਤੁਸੀਂ, ਕੁਛ ਨਾ ਕੁਛ ਅਚੀਵ ਕਰੋਗੇ ਜੇ ਮਨ ਲਾ ਕੇ ਪੜ੍ਹੋਗੇ।
ਮੈਂ ਤੁਹਾਨੂੰ ਇੱਕ ਗੱਲ ਹੋਰ ਤੁਹਾਡੇ ਨਾਲ ਕਰਨਾ ਚਾਹੁੰਦਾ, ਕਦੇ ਵੀ ਤੁਸੀਂ ਪਹਿਲਾਂ ਇਹ ਸੋਚਿਆ ਸੀ ਵੀ ਸਾਡੇ ਜਿਹੜੀ ਧੀ ਹੈ ਜੱਜ ਬਣ ਕੇ ਇੱਕਦਮ ਸਾਡੇ ਘਰ ਦੇ ਵਿੱਚ ਇੱਦਾਂ?
ਨਹੀਂ, ਇਹ ਤਾਂ ਨਹੀਂ ਸੋਚਿਆ ਸੀ ਵੀ ਇੱਕਦਮ ਉਹ ਆ, ਪਰ ਇਹ ਪਤਾ ਸੀ ਕੁਛ ਨਾ ਕੁਛ ਕਰੂਗੀ ਇਹ, ਕਿਉਂ ਸ਼ੁਰੂ ਤੋਂ ਇੰਟੈਲੀਜੈਂਟ ਰਹੀ ਹੈ ਇਹ।
ਹੂੰ ਯਾਨੀ ਕਿ ਸ਼ੁਰੂ ਤੋਂ ਹੀ ਪੜ੍ਹਾਈ ਵੱਲ ਹੀ।
ਹਾਂ, ਦਸਵੀਂ 'ਚ, ਪਲੱਸ ਟੂ 'ਚ ਫਸਟ ਸੈਕਿੰਡ ਆਉਂਦੀ ਰਹੀ ਹੈ ਸਕੂਲ ਕਾਲਜ 'ਚ, ਅਤੇ ਇਹਦੇ ਲਾਅ 'ਚ ਵੀ ਬਹੁਤ ਵਧੀਆ ਨੰਬਰ ਸੀ ਇਹਦੇ।
ਹੂੰ
ਆਰਮੀ ਤੋਂ, ਆਰਮੀ ਇੰਸਟੀਚਿਊਟ ਮੋਹਾਲੀ ਤੋਂ ਕਰੀ ਇਹਨੇ, ਉੱਥੇ ਵੀ ਬਹੁਤ ਵਧੀਆ ਨੰਬਰ ਆਏ ਨੇ ਇਹਦੇ।
ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਪਵਨ ਕੁਮਾਰ ਸਰ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ ਅੱਜ?
ਬਹੁਤ। ਪਲੱਸ ਟੂ ਚ ਦੀ ਇਹ ਇਹ ਮੈਨੂੰ ਕਹਿੰਦੀ ਸੀ, ਇਹ ਫੁੱਫਾ ਜੀ, ਮੈਂ ਤਾਂ ਸੀ ਏ ਬਣਨਾ।
ਹਾਂ
ਮੈਂ ਕਿਹਾ ਪੁੱਤ ਨਾ, ਸੀ ਏ ਨਹੀਂ ਬਣਨਾ, ਤੈਨੂੰ ਮੈਂ ਮਤਲਬ ਜੱਜ ਬਣਾਉਣਾ। ਉਦੋਂ ਤੋਂ ਹੀ ਮੈਂ ਇਹਨੂੰ ਜ- ਜਦੋਂ ਆਉਂਦੀ ਸੀ, ਜਦੋਂ ਇਹਦੀ ਐਡਮਿਸ਼ਨ ਹੋ ਗਈ ਉੱਥੇ ਮੁਹਾਲੀ, ਇਹਦੀ ਮੈਂ ਐਡਮਿਸ਼ਨ ਕਰਾ ਕੇ ਆਇਆ, ਉਦੋਂ ਤੋਂ ਹੀ ਮੈਂ ਇਹਨੂੰ ਜੱਜ ਜੱਜ ਹੀ ਆਖਦਾ ਸੀ।
ਹਾਂ ਹਾਂ ਕਿਆ
ਅਹ ਜਦੋਂ ਵੀ ਮੈਂ ਇਹਨੂੰ ਬੁਲਾਣਾ, ਮਤਲਬ ਟੈਲੀਫੋਨ ਤੇ ਗੱਲ ਕਰਨੀ, ਜੱਜ ਸਾਹਿਬ ਆਖ ਕੇ ਮੈਂ ਕਹਿੰਦਾ ਸੀ। ਹੁਣ ਵੀ ਉਦੋਂ ਮਤਲਬ ਕਿ ਇਹ ਮੰਗਲਵਾਰ ਨੂੰ ਇੰਟਰਵਿਊ ਸੀ, ਇਹ ਆ ਕੇ ਆਖਣ ਲੱਗੀ ਵੀ ਇਹ ਫੁੱਫਾ ਜੀ, ਮੇਰੀ ਇੰਟਰਵਿਊ ਵਧੀਆ ਨਹੀਂ ਹੋਈ।
ਹੂੰ
ਮੈਂ ਕਿਹਾ ਪੁੱਤ, ਤੇਰੀ ਵਧੀਆ ਹੋਈ ਚਾਹੇ ਘਟੀਆ ਹੋਈ, ਜੱਜ ਤੂੰ ਪੱਕੀ ਆ।
ਹੂੰ
ਤੇ ਅਹ, ਅਹ, ਜਦੋਂ ਰਾਤ ਨੂੰ ਰਿਜ਼ਲਟ ਆਉਣਾ ਸੀ, ਮੈਂ ਮੰਡੀ 'ਚ ਸੀ, ਛੇ ਕੁ ਵਜੇ ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਵੀ ਆ ਗਿਆ ਰਿਜ਼ਲਟ?
ਹਾਂ
ਕਹਿੰਦੇ ਆਇਆ ਨਹੀਂ ਅਜੇ। ਮੈਨੂੰ ਬੜਾ ਉਤਸੁਕਤੀ ਵੀ ਰਿਜ਼ਲਟ ਆਉਣ ਵਾਲੀ ਆ ਹੁਣ, ਕਿਉਂਕਿ ਉਹ- ਉਹਨਾਂ ਨੇ ਸਾਨੂੰ ਕਿਹਾ ਸੀ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਆ ਜਾਊਗਾ ਸ਼ੁੱਕਰਵਾਰ ਨੂੰ।
ਹਾਂ ਆਉਣ ਵਾਲਾ ਹੈ। ਹਾਂ
ਆਖਰੀ ਇੰਟਰਵਿਊ ਸੀ ਸ਼ੁੱਕਰਵਾਰ ਦੀ।
ਹੂੰ
ਫਿਰ ਅਹ, ਜਦੋਂ ਅਹ, ਮੈਨੂੰ ਇਹਨਾਂ ਦਾ ਮਤਲਬ ਕਿ ਟੈਲੀਫੋਨ ਆਇਆ ਵੀ ਅਹ, ਮਤਲਬ ਕਿ ਓਕੇ, ਤੇ ਫਿਰ ਮੈਂ ਕਿਹਾ ਵੀ ਠੀਕ ਆ।
ਫਿਰ ਤਾਂ ਹੋ ਗਿਆ ਉੱਚਾ ਪੂਰਾ।
ਮੈਂ ਮੈਂ- ਫਿਰ ਤਾਂ ਮੈਂ ਕਿਹਾ ਵੀ ਬਣ ਗਈ ਗੱਲ ਹੁਣ ਤਾਂ।
ਹਨਾ, ਪਾਤੜਾਂ ਦੇ ਵਿੱਚ ਬੜੀ ਖੁਸ਼ੀ ਵਾਲੀ ਗੱਲ ਹੈਗੀ ਆਪਣੇ ਏਰੀਏ ਦੇ ਵਿੱਚ।
ਹਾਂਜੀ, ਬਹੁਤ ਖੁਸ਼ੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਇੰਨੀ ਪਰ ਇਹਨੇ ਬੱਚੀ ਨੇ ਇੰਨੀ ਮਿਹਨਤ ਕਰੀ ਆ ਅਹ ਜਿਹਦਾ ਕੋਈ ਮਤਲਬ ਕਿ ਹਿਸਾਬ ਨਹੀਂ ਹੈਗਾ, ਬਹੁਤ ਮਿਹਨਤੀ ਸੀ।
ਮਿਹਨਤ ਨੂੰ ਫਲ ਜ਼ਰੂਰ ਲੱਗਦਾ ਹੈ।
ਹਾਂ ਲੱਗਿਆ ਜੀ। ਉੱਥੇ ਕੋਈ ਸਿਫਾਰਸ਼ ਨਹੀਂ ਸੀ ਜੀ, ਕੋਈ ਹੋਰ ਨਹੀਂ ਸੀ। ਚੌਵੀ ਹਜ਼ਾਰ ਚੋਂ ਮਤਲਬ ਕਿ ਸਾਨੂੰ ਕੋਈ ਉੱਥੇ ਨਾ ਜਾਣਦਾ ਸੀ ਨਾ ਹੋਰ ਸੀ, ਕੋਈ ਇੱਕ ਪੈਸਾ ਨਹੀਂ, ਕੋਈ ਹੋਰ ਨਹੀਂ, ਕੁਛ ਨਹੀਂ ਹੈਗਾ, ਬਿਲਕੁਲ ਫੇਰ ਮਤਲਬ ਕਿ ਸਿਲੈਕਸ਼ਨ ਹੈ ਜੀ। ਜਿਹੜਾ ਬੱਚਾ ਮਿਹਨਤੀ ਸੀ ਉਹ ਬੱਚੇ ਰੱਖੇ ਗਏ ਨੇ, ਬਾਕੀ ਕੋਈ ਨਹੀਂ ਰੱਖਿਆ ਗਿਆ ਜੀ।
ਬਹੁਤ ਵੱਡੀ ਲੀਡ ਸੀ ਕੈਂਡੀਡੇਟਾਂ ਦੀ।
ਬਹੁਤ ਜ਼ਿਆਦਾ ਜੀ, ਚੌਵੀ ਹਜ਼ਾਰ ਬੱਚਾ ਸੀ, ਗਿਆਰਾਂ ਰੱਖਣੇ ਸੀ ਜਨਰਲ ਦੇ, ਉਹ- ਉਹਦੇ ਵਿੱਚੋਂ ਅ, ਗਿਆਰਾਂ ਚੋਂ ਇੱਕ ਮੁੰਡਾ ਜੀ, ਦਸ ਇਹ ਇਹ ਬੇਟੀਆਂ ਨੇ,
ਕਿਆ ਬਾਤ ਹੈ।
ਜਿਹੜਾ ਹੁਣ ਰਿਜ਼ਲਟ ਆਇਆ ਜੀ।
ਸਾਡੇ ਨਾਲ ਇਸ ਟਾਈਮ ਜਿਹੜੇ ਨੇ ਪਿਆਂਸ਼ੀ ਬਾਂਸਲ, ਜਿਹੜੇ ਜੱਜ ਬਣ ਕੇ ਆਏ ਨੇ, ਉਹਨਾਂ ਦੇ ਮੰਮਾ ਨੇ ਜਿਹੜੇ ਉਹ ਵੀ ਸਾਡੇ ਨਾਲ ਨੇ। ਅਸੀਂ ਉਹਨਾਂ ਦੀ ਵੀ ਖੁਸ਼ੀ ਜਿਹੜੀ ਹੈ ਉਹ ਵੀ ਅ, ਚਿਹਰੇ ਤੇ ਜਿਹੜੀ ਦਿਖਤਾ ਰਹੀ ਹੈ ਸਾਨੂੰ, ਪਰ ਉਹਨਾਂ ਦੇ ਦਿਲ ਦੀ ਹੈ ਜਿਹੜੀ ਉਹ ਵੀ ਅਸੀਂ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸਰੋਜ ਬਾਂਸਲ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਉਹ ਤਾਂ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ ਜੀ, ਜੋ ਖੁਸ਼ੀ ਹੈਗੀ।
ਹਾਂਜੀ।
ਤਾਂ ਬਹੁਤ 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 ਜ਼ਿਆਦਾ ਖੁਸ਼ੀ ਹੈਗੀ।
ਕਿੱਦਾਂ ਦਾ ਫੀਲ ਹੋਇਆ ਸੀ ਜਦੋਂ ਤੁਹਾਨੂੰ ਫਸਟ ਟਾਈਮ ਪਤਾ ਲੱਗਦਾ ਹੈ ਘਰ ਦੇ ਵਿੱਚ, ਹਨਾ, ਇੱਕਦਮ ਕੋਈ ਮੈਸੇਜ ਆਇਆ, ਕਾਲ ਆਇਆ ਵੀ ਇਸ ਤੋਂ ਪਤਾ ਲੱਗਿਆ ਵੀ ਪਿਆਂਸ਼ੀ ਜੀ ਜਿਹੜੇ ਨੇ ਉਹ ਜੱਜ ਬਣ ਚੁੱਕੇ ਨੇ, ਉਸ ਟਾਈਮ ਘਰ ਦੇ ਵਿੱਚ ਕਿੱਦਾਂ ਦਾ ਫਿਰ ਸਿਚੁਏਸ਼ਨ ਕਿੱਦਾਂ ਦੀ ਹੋਈ, ਕਿੱਦਾਂ ਦੇ ਮਾਹੌਲ ਸੀ ਉਦੋਂ ਦਾ?
ਬਸ ਉਹ ਤਾਂ ਹੁਣ ਕੁਛ ਸ਼ਬਦਾਂ ਦੇ ਵਿੱਚ ਤਾਂ ਮੈਂ ਬਿਆਨ ਨਹੀਂ ਕਰ ਸਕਦੀ। ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ ਵੀ ਵਾਕਈ ਬੇਟੀ ਨੂੰ ਕਹੀਏ ਵੀ ਵਾਰ-ਵਾਰ ਚੈੱਕ ਕਰੋ ਵੀ ਤੁਹਾਡਾ ਹੀ ਨਾਮ ਹੈ ਅਤੇ ਤੁਸੀਂ ਹੋ, ਤਾਂ ਹਾਂ ਮੰਮਾ ਮੈਂ ਹੀ ਹਾਂ, ਹਾਂ ਮੰਮਾ ਮੈਂ ਹੀ ਹਾਂ।
ਹਾਂ। ਬਿਲਕੁਲ।
ਤਾਂ ਬਸ ਅੱਖਾਂ ਦੇ ਵਿੱਚੋਂ ਆਪਣੇ ਆਪ ਖੁਸ਼ੀ ਦੇ ਹੰਝੂ ਲਗਾ ਲਓ, ਤਾਂ ਭਗਵਾਨ ਦਾ ਧੰਨਵਾਦ ਕੀਤਾ ਵੀ ਸਾਨੂੰ ਇੰਨੀ ਵੱਡੀ ਖੁਸ਼ੀ ਦਿੱਤੀ।
ਜੀ।
ਇਹ ਬਹੁਤ ਵੱਡਾ ਸੁਪਨਾ ਸੀਗਾ ਜੋ ਅਸੀਂ ਦੇਖਿਆ ਸੀਗਾ, ਤਾਂ ਉਹ ਪਰਮਾਤਮਾ ਦੀ ਕਿਰਪਾ ਨਾਲ ਪੂਰਾ ਹੋ ਗਿਆ ਅਤੇ ਸਾਡੀ ਬੇਟੀ ਦੀ ਮਿਹਨਤ ਨਾਲ ਜੋ ਇੰਨੀ ਜਲਦੀ ਇਹ ਸੁਪਨਾ ਪੂਰਾ ਹੋਇਆ ਸਾਡਾ।
ਹੂੰ। ਬਿਲਕੁਲ। ਹੂੰ। ਕਿੰਨੀਆਂ ਕੁ ਵਧਾਈਆਂ ਫਿਰ ਮਿਲ ਰਹੀਆਂ ਨੇ, ਗੁਆਂਢ ਦੇ ਵਿੱਚੋਂ ਲਾਈਏ ਹਨਾ, ਰਿਸ਼ਤੇਦਾਰਾਂ ਤੋਂ ਲਾਈਏ?
ਬਹੁਤ ਜ਼ਿਆਦਾ ਜੀ। ਉੱਧਰ ਦੇਖੋ ਸਾਰੇ ਆਪਣੇ ਬੈਠੇ ਹੈਗੇ ਵਧਾਈਆਂ ਦੇਣ ਵਾਲੇ, ਅਤੇ ਕੱਲ੍ਹ ਦੀ ਕੋਈ ਫੋਨ ਤੋਂ ਅਸੀਂ ਸੋ ਕੇ ਵੀ ਨਹੀਂ ਦੇਖਿਆ, ਈਵਨ ਕਿ ਕੱਲ੍ਹ ਦੇ ਫੋਨ 'ਤੇ ਜਾਂ ਘਰ ਆਉਣਾ ਜਾਣਾ, ਬਸ ਇਹੀ ਲੱਗਿਆ ਹੋਇਆ ਹੈਗਾ।
ਹੂੰ। ਹਾਂ, ਸਿਰ ਬਹੁਤ ਉੱਚਾ ਹੋ ਗਿਆ ਹਨਾ, ਕਿਉਂਕਿ ਅੱਜ ਜੱਜ ਦੇ ਜੱਜ ਦੇ ਮੰਮਾ ਵੱਜਣ ਲੱਗੇ ਤੁਸੀਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਸਾਨੂੰ ਆਪਣੀ ਬੇਟੀ 'ਤੇ ਬਹੁਤ ਮਾਣ ਹੈਗਾ, ਜਿਸ ਨੇ ਸਾਡਾ ਇਹ ਸਿਰ ਇੰਨਾ ਉੱਚਾ ਕੀਤਾ ਹੈਗਾ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਜਿਹੜੀਆਂ ਇਹ ਪਾਤੜਾਂ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਪਿਆਂਸ਼ੀ ਅ, ਜੀ ਇੱਕ ਜੱਜ ਬਣ ਕੇ ਯਾਨੀ ਕਿ ਉਹਨਾਂ ਨੇ ਘਰ ਆਏ ਨੇ ਔਰ ਆਪਣੇ ਮਾਪਿਆਂ ਦਾ ਯਾਨੀ ਕਿ ਸੁਪਨਾ ਜਿਹੜਾ ਉਹਨਾਂ ਵੱਲੋਂ ਉਹ ਪੂਰਾ ਕੀਤਾ ਗਿਆ।
ਉੱਧਰ ਵੀ।
ਅਸੀਂ ਉਹਨਾਂ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਵੀ ਹੈਗੇ ਆ ਔਰ ਅਸੀਂ ਉਹਨਾਂ ਦੇ ਪੇਰੈਂਟਸ ਨਾਲ ਵੀ ਗੱਲ ਕੀਤੀ। ਇੱਧਰ ਵੀ ਮੈਂ ਕੈਮਰਾਮੈਨ ਨੂੰ ਜ਼ਰੂਰ ਕਹਿੰਦਾ, ਕਿਉਂਕਿ ਪਾਰਟੀ ਜਿਹੜੀ ਹੈ ਚੱਲ ਰਹੀ ਹੈ ਪੂਰੀ ਇਸ ਟਾਈਮ ਘਰ ਦੇ ਵਿੱਚ, ਕਿਉਂਕਿ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਉਹ ਵੀ ਇੱਥੇ ਚੱਲ ਰਿਹਾ ਹੈ। ਇੱਕ ਵੱਡੀ ਖੁਸ਼ੀ ਦੀ ਗੱਲ ਹੈਗੀ ਹੈ ਹਨਾ। ਤੇ ਬਾਕੀ ਅ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਮੈਂ ਤੁਹਾਡੇ ਨਾਲ ਫਿਰ ਕਿਸੇ ਹੋਰ ਖਬਰ ਦੇ ਨਾਲ, ਕਿਸੇ ਵਧੀਆ ਖਬਰ ਦੇ ਨਾਲ ਫਿਰ ਮੈਂ ਰੂਬਰੂ ਹੋਵਾਂਗਾ। ਮੈਂ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।